ਇਹ ਤਸਵੀਰਾਂ ਲੁਧਿਆਣਾ ਦੇ Himmat Singh Nagar ਫਾਟਕ ਦੀਆਂ ਨੇ, ਜਿੱਥੇ ਟ੍ਰੇਨ ਲੰਘਣ ਤੋਂ ਬਾਅਦ ਫਾਟਕ ਖੁੱਲ੍ਹਣ ਸਮੇਂ ਫਾਟਕ ਦਾ ਪੁਲ ਅਚਾਨਕ ਟੁੱਟ ਗਿਆ। ਜੀ ਹਾਂ, ਜਿਸ ਕਾਰਨ ਵੱਡਾ ਹਾਦਸਾ ਹੋਣੋਂ ਟਲਿਆ ਹੈ। ਦੱਸ ਦਈਏ ਕਿ ਫਾਟਕ ਖੁੱਲ੍ਹਣ ਉਪਰੰਤ ਹੀ ਲੋਕ ਉੱਥੋਂ ਲੰਘਣ ਲੱਗੇ, ਪਰ ਜਿਵੇਂ ਹੀ ਫਾਟਕ ਨੂੰ ਖੋਲ੍ਹਿਆ ਜਾ ਰਿਹਾ ਸੀ ਤਾਂ ਇਸੇ ਦੌਰਾਨ ਉਸ ਦਾ ਪੁਲ ਵਿਚਾਲੋਂ ਟੁੱਟ ਗਿਆ ਅਤੇ ਇਸੇ ਦੌਰਾਨ ਵੱਡਾ ਹਾਦਸਾ ਹੋਣੋਂ ਟਲਿਆ ਵੀ ਹੈ। ਉਧਰ ਸਥਾਨਕ ਲੋਕਾਂ ਨੇ ਕਿਹਾ ਕਿ ਉਹ ਪਿਛਲੇ 1 ਘੰਟੇ ਤੋਂ ਇਸ ਫਾਟਕ ਤੇ ਖੜੇ ਨੇ ਅਤੇ ਪਰੇਸ਼ਾਨ ਹੋ ਰਹੇ ਨੇ। ਕਿਹਾ ਕਿ ਫਾਟਕ ਦਾ ਪੁਲ ਟੁੱਟਣ ਕਾਰਨ ਇਸ ਨੂੰ ਬੰਦ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਉਧਰ ਫਾਟਕ ਮੈਨ ਨੇ ਕਿਹਾ ਕਿ ਇਹ 5 ਨੰਬਰ ਗੇਟ ਹੈ ਅਤੇ ਫਾਟਕ ਖੁੱਲ੍ਹਣ ਉਪਰੰਤ ਹੀ ਇਹ ਫਾਟਕ ਟੁੱਟ ਗਿਆ। ਉਹਨਾਂ ਨੇ ਦੱਸਿਆ ਕਿ ਫਾਟਕ ਦੇ ਪੁਲ ਵਿੱਚ ਪਹਿਲਾਂ ਤੋਂ ਹੀ ਤਰੇੜ ਸੀ ਅਤੇ ਇਸ ਕਾਰਨ ਪੁਲ ਟੁੱਟ ਗਿਆ। ਤੇ ਉਸਨੇ ਇਹ ਵੀ ਕਿਹਾ ਕਿ ਇਸ ਨੂੰ ਸਹੀ ਕਰਾਉਣ ਦੀ ਜਾਂਚ ਕਰਵਾਈ ਜਾ ਰਹੀ ਹੈ। ਹਾਲਾਂਕਿ ਉਹਨਾਂ ਨੇ ਕੋਈ ਵੀ ਇਹ ਜ਼ਿੰਮਾ ਨਹੀਂ ਚੱਕਿਆ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਵੇਲੇ ਕੋਈ ਵੀ ਹਾਦਸਾ ਨਹੀਂ ਵਾਪਰਿਆ ਹੈ।
ਭਾਜੀ, ਕੀ ਹੋਇਆ ਇੱਥੇ?
ਕੀ ਨਾਮ ਹੈ?
ਇੱਥੇ ਮਨਿੰਦਰ ਸਿੰਘ ਨਾਮ ਆ ਜੀ ਮੇਰਾ। ਇੱਥੇ ਆਪਣਾ ਭਾਈ Himmat Singh Nagar ਫਾਟਕ ਨੇ ਦੁੱਗਰੀ 'ਚ, ਤੇ ਇੱਥੇ ਟ੍ਰੇਨ ਲੰਘੀ ਹੈ ਜੀ। ਟ੍ਰੇਨ ਲੰਘਣ ਤੋਂ ਬਾਅਦ ਤੇ ਇੱਥੇ ਆਪਣਾ ਫਾਟਕ ਚੱਕਣ ਲੱਗੇ ਜੀ, ਫਾਟਕ ਟੁੱਟ ਗਿਆ। ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਕੋਈ ਗੱਡੀ ਆਉਂਦੀ ਤਾਂ ਉਹਦਾ ਨੁਕਸਾਨ ਹੋ ਜਾਣਾ ਸੀਗਾ ਜੀ।
ਕੀ ਲੱਗਦਾ ਫਾਟਕ ਖੁੱਲਦੇ ਸਮੇਂ ਲੋਕ ਲੰਘ ਰਹੇ ਸੀ ਤੇ ਹਾਦਸਾ ਹੋ ਸਕਦਾ ਸੀ?
ਤੇ ਹਾਂਜੀ ਹਾਂਜੀ ਹਾਂਜੀ, ਉਦੋਂ ਹਾਦਸਾ ਹੋਇਆ ਸੀਗਾ ਵੀ ਮਤਲਬ ਕੋਈ ਗੱਡੀ ਦਾ ਨੁਕਸਾਨ ਹੋ ਜਾਂਦਾ। ਸਾਨੂੰ ਘੰਟਾ ਘੰਟਾ ਹੋ ਗਿਆ ਗੱਡੀਆਂ ਖੜੀਆਂ ਸਾਡੀਆਂ ਪਿੱਛੇ।
ਹਾਂ,
ਹੁਣ ਫਾਟਕ ਕਿੰਨਾ ਟਾਈਮ ਹੋ ਗਿਆ? ਘੰਟਾ ਹੋ ਗਿਆ।
ਇਹਨੂੰ ਘੰਟਾ ਹਾਂਜੀ ਹੋ ਗਿਆ ਜੀ।
ਕੀ ਲੱਗਦਾ, ਕਹਿੰਦੇ ਟੈਂਪਰੇਰੀ ਫਾਟਕ ਲਗਾਇਆ ਜਾ ਰਿਹਾ?
ਹਾਂਜੀ, ਟੈਂਪਰੇਰੀ ਫਾਟਕ ਲਗਾਇਆ ਜੇ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਤੇ ਪ੍ਰਸ਼ਾਸਨ ਨੂੰ ਇਹੀ ਹੈ ਜੀ, ਜਾਂ ਤਾਂ ਜੀ ਪੁਲ ਬਣਾ ਦੇਣ ਉਰੇ ਜਾਂ ਇਹਦੀ ਮਜ਼ਬੂਤੀ ਕਰਨ ਫਾਟਕ ਦੀ ਜੀ ਬਸ।
ਹੁਣ ਤੁਹਾਨੂੰ ਘੰਟਾ ਹੋ ਗਿਆ,
ਸਾਨੂੰ ਘੰਟੇ ਤੋਂ ਉੱਪਰ ਹੋ ਗਿਆ ਜੀ, ਗੱਡੀਆਂ ਉਹ ਲਾਈਨ ਲੱਗੀ ਹੋਈ ਹੈ ਜੀ, ਅੱਧਾ ਕਿਲੋਮੀਟਰ ਤੱਕ।
ਹੁਣ ਤੁਸੀਂ ਆਪ ਠੀਕ ਕਰਵਾ ਰਹੇ ਹੋ ਨਾਲ ਹੈਲਪ?
ਨਾਲ ਹੈਲਪ ਕਰਾ ਰਹੇ ਹਾਂ ਜੀ। ਹਾਂਜੀ।
ਜੀ ਪੂਰਾ ਜੀ।
ਕਿੰਨੀ ਦੇਰ ਤੋਂ ਖੜੇ ਸਰ?
ਹੋ ਗਿਆ ਅੱਧਾ ਘੰਟਾ ਜੀ।
ਕੀ ਲੱਗਦਾ ਕੀ ਹੈ?
ਪਤਾ ਨਹੀਂ ਜੀ, ਕਾਫੀ ਟਾਈਮ ਹੋ ਗਿਆ ਜੀ। ਲੰਘਣ ਲਈ ਮੁਸ਼ਕਲ, ਆਉਣਾ ਜਾਣਾ, ਕਿਤੇ ਜ਼ਰੂਰੀ ਕੰਮ ਬੰਦੇ ਨੇ ਜਾਣਾ ਹੁੰਦਾ ਜੀ, ਮੁਸ਼ਕਲ ਆ ਜੀ ਪੂਰੀ।
ਕੀ ਗਰਮੀ ਇੰਨੀ ਹੈ, ਧੁੱਪੇ ਖੜੇ ਹੋ?
ਬਹੁਤ ਬੁਰਾ ਹਾਲ ਆ ਜੀ।
ਭਾਈ, ਇਹ ਆਪਣਾ ਇੱਕ ਦਿਨ ਦਾ ਕੰਮ ਨਹੀਂ ਹੈਗਾ, ਡੇਲੀ ਦਾ ਕੰਮ ਹੈ ਜੀ। ਮਿੰਟ ਬਾਅਦ ਆਪਣਾ ਜਾਮ ਦੇਖੋ ਬਹੁਤ ਜ਼ਿਆਦਾ ਲੱਗ ਗਿਆ।
ਹੈਲੋ।
ਪਬਲਿਕ ਇੰਨੀ ਪਰੇਸ਼ਾਨ ਹੋਈ ਹੋਈ ਆ ਗਰਮੀ ਦੇ ਵਿੱਚ। ਸਾਰੇ ਆਪਣਾ ਕੰਮ ਤੇ ਜਾਣ ਵਾਲੇ ਬੰਦੇ ਹੈਗੇ ਆ ਜੀ, ਸਾਰੇ ਲੇਟ ਹੋ ਰਹੇ ਆ।
ਹੂੰ
ਇਹ ਨਹੀਂ ਆਪਣਾ ਦੇ ਦੇਵੇ। ਕਈ ਵਾਰੀ ਆਪਣਾ ਇੰਨਾ ਦੋ ਤਿੰਨ ਵਾਰੀ ਹਾਦਸਾ ਹੋ ਚੁੱਕਿਆ, ਦੋ ਤਿੰਨ ਵਾਰੀ ਟੁੱਟ ਚੁੱਕਿਆ ਜੀ।
ਹੂੰ ਨਹੀਂ, ਬੰਦ ਕਿਉਂ ਸਰ ਕੀਤਾ ਫਾਟਕ?
ਇਹ ਚਾਹੀਦਾ ਰੇਲਵੇ ਬੰਦ ਇਹਨਾਂ ਨੇ ਭਾਈ ਆਪਣਾ ਉਹ ਵੱਜ ਗਿਆ, ਆਪਣਾ ਨਾਲ ਹੀ ਟੁੱਟ ਗਿਆ। ਕਿਸੇ ਗੱਡੀ ਤੇ ਡਿੱਗ ਜਾਂਦਾ ਜਾਂ ਕਿਸੇ ਦੇ ਆਪਣਾ ਹੋ ਜਾਂਦਾ, ਕੋਈ ਹਾਦਸਾ ਹੋ ਜਾਂਦਾ ਇਦਾਂ ਦਾ, ਕਿਸੇ ਦਾ ਐਵੇਂ ਹੀ ਆਪਣਾ ਸੱਟ ਪੇਟ ਲੱਗ ਜਾਂਦੀ ਫੇਰ ਜੀ।
ਹੂੰ ਹੂੰ ਹੂੰ
ਇਹਨਾਂ ਨੂੰ ਚਾਹੀਦਾ ਆਪਣਾ ਪ੍ਰਸ਼ਾਸਨ ਨੂੰ, ਰੇਲਵੇ ਪ੍ਰਸ਼ਾਸਨ ਨੂੰ ਚਾਹੀਦਾ ਮਜ਼ਬੂਤੀ ਵਾਲਾ ਫਾਟਕ ਲਾਉਣਾ ਇਹਨਾਂ ਨੂੰ ਕਰਨਾ ਚਾਹੀਦਾ ਹੈ।
ਹੂੰ
ਮੈਂ ਜੇ ਬਾਈ ਚਾਂਸ ਆਪਣਾ ਨਾ ਲੱਗੇ ਫਾਟਕ, ਕੋਈ ਹਾਦਸਾ ਇਦਾਂ ਦਾ ਹੋ ਜਾਵੇ, ਕੌਣ ਜ਼ਿੰਮੇਦਾਰ ਹੈ?
ਹੂੰ
ਰੇਲਵੇ ਪ੍ਰਸ਼ਾਸਨ ਆਪਣਾ।
ਕਿੰਨੀ ਦੇਰ ਹੋ ਗਈ?
ਘੱਟੋ ਘੱਟ ਨਹੀਂ ਭਾਈ ਆਪਣਾ ਹੁਣ 1.5 ਘੰਟਾ ਤਾਂ ਆਰਾਮ ਨਾਲ ਹੋ ਹੀ ਗਿਆ। ਜਾਮ ਦੇਖੋ ਕਿੰਨਾ ਆਪਣਾ ਲੱਗਿਆ ਹੋਇਆ ਜੀ, ਜਾਮ ਇੰਨਾ ਲੱਗ ਚੁੱਕਿਆ ਵਾ, ਪਬਲਿਕ ਇੰਨੀ ਪਰੇਸ਼ਾਨ ਹੋਈ ਹੋਈ ਆ।
ਗਰਮੀ ਹੈ।
ਗਰਮੀ ਆ ਦੇ ਤੁਹਾਡੇ ਸਾਹਮਣੇ ਆਪਣਾ, ਗਰਮੀ ਇੰਨੀ ਹੋਈ ਹੋਈ ਆ, ਲੋਕੀ ਪਬਲਿਕ ਇੰਨੀ ਪਰੇਸ਼ਾਨ ਆ।
बाबा, क्या नाम है?
सेवादार।
कहाँ पे ड्यूटी है आपकी?
5 नंबर गेट पे।
क्या हुआ अभी?
कौन सा फाटक है ये?
5 नंबर गेट।
फाटक कौन सा फाटक?
Himmat Singh Nagar.
Himmat Singh Nagar.
क्या हुआ, क्या है?
हुआ ये कि वो पहले वो क्रेक था।
तरेड़ था।
हाँ, थोड़ा क्रेक था वो, तो उसको चेंज करना था। चेंज करने के बाद करने के लिए उन्होंने कागज गेट बंद करा करके खोला उसने और दोबारा दूसरा लगाएंगे उसमें।
क्या लगता लोग खज्जल खुआर हो रहे हैं, एक घंटा हो गया बोल रहे हैं।
अब इसके लिए खज्जल खुआर के लिए तो सरकार जाने, हम क्या जाने। अब हमारे तो ड्यूटी, हमारे गेट बंद खोलना है।
कितनी देर लगेगी और?
अब कितना टाइम लगेगा इसमें पता नहीं, उनसे जाकर पता करो, वो जेड़े काम कर रहे हैं, जे काम कर रहे हैं उन्होंने पता है, हमें नहीं पता।
ठीक है।
अधिकारी पहुंच गए मौके पर?
ठीक करने वाले।
हाँ, अधिकारी वही तो लग रखो, उन्होंने खोला है, उन्होंने खोला है।
ਬਾਕੀ ਹੋਰ ਇਦਾਂ ਦੀ ਅਪਡੇਟਸ ਲਈ ਤੁਸੀਂ ਬਣੇ ਰਹੋ Khabari Lal TV ਦੇ ਨਾਲ। ਧੰਨਵਾਦ।